ਸੁਨੀਲ ਜਾਖੜ ਨੇ ਕਿਹਾ ਦੋ ਸੈਕਟਰ ਵਾਲੀ ਕੋਠੀ ਛੱਡਣੀ ਪੈਣੀ ਹੈ ਸੀਐਮ ਮਾਨ ਨੂੰ।
ਦੇਖੋ, ਜਾਖੜ ਸਾਹਿਬ ਦਾ ਸੁਪਨਾ ਸੁਪਨਾ ਹੀ ਰਹਿ ਜਾਏਗਾ। ਜਾਖੜ ਸਾਹਿਬ, ਤੁਸੀਂ ਤਾਂ ਪਹਿਲਾਂ ਹੀ ਅਬੋਹਰ ਦੇ ਲੋਕਾਂ ਨੇ ਤਾਂ ਨਕਾਰਤਾ ਸੀ, ਪੰਜਾਬ ਦੇ ਨਕਾਰੇ ਹੋਏ ਲੀਡਰ ਹੋ ਤੁਸੀਂ। ਹੁਣ ਤੁਹਾਨੂੰ ਬੀਜੇਪੀ ਦੇ ਵਿੱਚ ਵੀ ਤੁਸੀਂ ਨਕਾਰੇ ਹੋਏ ਹੋ, ਬੀਜੇਪੀ ਵੀ ਤੁਹਾਨੂੰ ਸੀਰੀਅਸ ਨਹੀਂ ਲੈਂਦੀ। ਤੁਹਾਨੂੰ ਆਪਣੀ ਹੈਸੀਅਤ ਉੱਥੇ ਦੇਖਣੀ ਚਾਹੀਦੀ ਆ। ਰਵਨੀਤ ਬਿੱਟੂ, ਉਹ ਵੀ ਤਾਂ ਹਾਰਿਆ ਹੋਇਆ ਕੈਂਡੀਡੇਟ ਹੈ। ਜੇ ਤੁਸੀਂ ਕਿਸੇ ਨੂੰ ਵੀ ਮੰਤਰੀ ਬਣਾਉਣਾ ਹੈ ਤੇ ਜਾਖੜ ਸਾਹਿਬ ਨੂੰ ਕਿਉਂ ਨਹੀਂ ਬਣਾਇਆ ਪਾਰਟੀ ਨੇ?
ਤੁਸੀਂ ਕਿਹਾ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਜਿਹੜੀਆਂ ਦੋ ਸੀਟਾਂ ਸੀ ਉਹ ਵੀ ਹਾਰ ਗਏ, ਪਰ ਜਾਖੜ ਸਾਹਿਬ ਕਹਿੰਦੇ ਨੇ ਸਾਡਾ ਵੋਟ ਸ਼ੇਅਰ ਹੈ ਜਿਹੜਾ ਉਹ ਵੱਧ ਗਿਆ, ਕਹਿੰਦੇ ਪਿੰਡਾਂ ਤੱਕ ਬੀਜੇਪੀ ਚਲੀ ਗਈ।
ਰਾਜਵੀਰ ਜੀ, ਕੁਛ ਨਹੀਂ ਵਧਿਆ। ਤੁਸੀਂ ਕਾਂਗਰਸ ਕਿਉਂ ਛੱਡੀ ਸੀ? ਆਪਦੀ ਸਵਾਰਥ ਕਰਕੇ ਛੱਡੀ ਸੀ ਕਿ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ ਸੀ, ਤੇ ਮੁੱਖ ਮੰਤਰੀ ਤੁਹਾਨੂੰ ਇਹ ਵੀ ਨਹੀਂ ਬਣਾਉਂਦੇ। ਰਵਨੀਤ ਬਿੱਟੂ ਨੂੰ ਮੰਤਰੀ ਬਣਾ ਕੇ ਚਿਹਰਾ ਦੱਸਤਾ ਉਹਨਾਂ ਨੇ।
ਤੁਸੀਂ ਕਿਹਾ ਸੰਵਿਧਾਨ ਨੂੰ ਤੋੜਨ ਦੀ ਗੱਲ, ਉਹ ਇਹ ਗੱਲ ਕਹਿੰਦੇ ਨੇ, ਉਹ ਕਹਿੰਦੇ ਸੀ ਜਦੋਂ ਪੀਐਮ ਮੋਦੀ ਨੇ ਸਹੁੰ ਚੁੱਕੀ ਹੈ, ਕਹਿੰਦੇ ਸੰਵਿਧਾਨ ਮੱਥੇ ਨੂੰ ਲਾ ਕੇ ਸਹੁੰ ਚੁੱਕੀ ਹੈ ਉਹਨਾਂ ਨੇ।
ਨਹੀਂ ਦੇਖੋ, ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ ਵਾਲੀ ਗੱਲ ਹੁੰਦੀ ਹੈ। ਕਹਿਣ ਨੂੰ ਤਾਂ ਤੁਸੀਂ ਬਹੁਤ ਕੁਝ ਕਹਿੰਦੇ ਹੋ, ਤੇ ਹੁਣ ਤੁਸੀਂ ਦੇਖੋ ਪਿਛਲੇ 10 ਸਾਲਾਂ ਦੇ ਵਿੱਚ ਬੀਜੇਪੀ ਨੇ ਜਿਸ ਤਰੀਕੇ ਨਾਲ ਮੁਲਕ ਦੇ ਵਿੱਚ 6 ਚੁਣੀਆਂ ਹੋਈਆਂ ਸਰਕਾਰਾਂ ਗੈਰ ਸੰਵਿਧਾਨਿਕ ਢੰਗ ਦੇ ਨਾਲ ਤੋੜੀਆਂ, ਕੀ ਇਹ ਸੰਵਿਧਾਨ ਦਾ ਪੱਖ ਪੂਰਨ ਦੀ ਗੱਲ ਹੈਗੀ ਹੈ?
ਇਕੱਠਿਆਂ ਨੇ ਪ੍ਰੈਸ ਕਾਨਫਰੰਸ ਕੀਤੀ, ਫੂਡ ਪ੍ਰੋਸੈਸਿੰਗ ਮੰਤਰੀ ਲੱਗ ਗਏ ਨੇ ਬਿੱਟੂ, ਤਾਂ ਉਹਨਾਂ ਨੂੰ ਕਿਵੇਂ ਦੇਖਦੇ?
ਉਹ ਤੁਹਾਨੂੰ ਜਾਂ ਕਿਸੇ ਨੂੰ ਵੀ ਯਾਨੀ ਕਿ 6 ਮਹੀਨਿਆਂ ਵਾਸਤੇ ਉਹ ਮੰਤਰੀ ਬਣਾ ਸਕਦੇ ਆ, ਠੀਕ ਹੈ ਕਿ ਨਹੀਂ? ਬਟ ਹੈ ਤੇ ਇਹ ਤੋਹੀਨ ਹੀ ਹੈ ਨਾ ਜਿਹੜਾ ਮੈਂਡੇਟ ਲੋਕਾਂ ਨੇ ਦਿੱਤਾ ਹੈਗਾ।
ਤੁਸੀਂ ਕਿਹਾ 6 ਮਹੀਨੇ ਵਾਸਤੇ ਬਣਾ ਸਕਦੇ ਨੇ, ਤਾਂ 6 ਮਹੀਨੇ ਵਾਸਤੇ ਹੀ ਨੇ ਇਕੱਲੇ? ਬੀਜੇਪੀ ਤੁਸੀਂ ਕਿਹਾ ਵੀ ਕੱਲ ਵੀ ਜ਼ੀਰੋ ਸੀ, ਅੱਜ ਵੀ ਜ਼ੀਰੋ ਸੀ, ਪਰ ਉਹ ਦਾਅਵਾ ਕਰਦੇ ਨੇ, ਕਹਿੰਦੇ ਆਉਣ ਵਾਲਾ ਸਮਾਂ ਸਾਡਾ ਹੈ ਬੀਜੇਪੀ ਦਾ, ਕਹਿੰਦੇ ਵਿਜ਼ਨ ਹੈ ਬੀਜੇਪੀ ਕੋਲ, ਕਹਿੰਦੇ ਹੋਰਾਂ ਕੋਲ ਵਿਜ਼ਨ ਨਹੀਂ ਹੈਗਾ।
ਸੁਪਨੇ ਲੈਣ ਤੇ ਕੋਈ ਟੈਕਸ ਲੱਗਦਾ? ਮੁੰਗੇਰੀ ਲਾਲ ਦੇ ਹਸੀਨ ਸੁਪਨੇ ਹੈ, ਹੋਰ ਲਓ, ਚੰਗੀ ਤਰ੍ਹਾਂ ਲਓ, ਕੀ ਫਰਕ ਪੈਂਦਾ? ਚੁਣ ਕੇ ਤਾਂ ਜਾ ਨਹੀਂ ਸਕਦੇ ਕਿਤੋਂ ਇਹ, ਠੀਕ ਹੈ ਨਾ? ਉਹ ਰਾਜ ਰੂਜ ਸਭਾ 'ਚ ਕਿਤੇ ਭੇਜਤਾ ਤਾਂ ਗੱਲ ਵੱਖਰੀ ਹੈ, 6 ਮਹੀਨਿਆਂ ਵਾਸਤੇ ਹੈ।
ਸਤਿ ਸ਼੍ਰੀ ਅਕਾਲ, pro punjab tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਰਾਜਵੀਰ ਸਿੰਘ। ਤਾਂ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਵੱਲੋਂ ਸੀਐਮ ਮਾਨ ਦੇ ਉੱਪਰ, ਆਮ ਆਦਮੀ ਪਾਰਟੀ ਦੇ ਉੱਪਰ ਸਵਾਲ ਚੁੱਕੇ ਗਏ ਨੇ, ਤਾਂ ਗੱਲਬਾਤ ਕਰਾਂਗੇ। ਤਾਂ ਸਰ, ਸਵਾਗਤ ਹੈ pro punjab tv ਤੇ ਜੀ।
ਸਤਿ ਸ਼੍ਰੀ ਅਕਾਲ ਰਾਜਵੀਰ ਜੀ।
ਜੀ, ਤਾਂ ਜਿਸ ਤਰੀਕੇ ਦੇ ਨਾਲ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਕਿਹਾ ਕਿ 2 ਸੈਕਟਰ ਵਾਲੀ ਕੋਠੀ ਛੱਡਣੀ ਪੈਣੀ ਹੈ ਸੀਐਮ ਮਾਨ ਨੂੰ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਾਖੜ ਸਾਹਿਬ ਦਾ ਸੁਪਨਾ ਸੁਪਨਾ ਹੀ ਰਹਿ ਜਾਏਗਾ। ਪਹਿਲਾਂ ਇੱਥੇ ਅਮਿਤ ਸ਼ਾਹ ਜੀ ਵੀ ਜਦੋਂ ਚੋਣਾਂ ਦੇ ਦਰਮਿਆਨ ਆਏ ਸੀ ਤੇ ਉਦੋਂ ਇਹ ਵੀ ਬੜਾ ਕਹਿੰਦੇ ਸੀ ਕਿ ਚੋਣਾਂ ਤੋਂ ਬਾਅਦ ਇਹ ਤੇ ਸਰਕਾਰ ਗਈ, ਠੀਕ ਹੈ ਨਾ? ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਹੈਗਾ, ਮਾਨ ਸਾਹਿਬ ਦੀ ਸਰਕਾਰ ਜਿਹੜੀ ਹੈ ਸਭ ਤੋਂ ਮਜ਼ਬੂਤ ਸਰਕਾਰ ਹੈ ਪੰਜਾਬ ਦੇ ਇਤਿਹਾਸ ਦੀ। ਔਰ ਉਸ ਤੋਂ ਪਹਿਲਾਂ ਮੈਂ ਇਹ ਚੀਜ਼ ਦੱਸਣਾ ਚਾਹੁੰਦਾ ਕਿ ਮਾਨ ਸਾਹਿਬ ਪਹਿਲੇ ਐਸੇ ਮੁੱਖ ਮੰਤਰੀ ਹੈ ਜਿਨ੍ਹਾਂ ਨੂੰ ਚੋਣਾਂ ਤੋਂ ਪਹਿਲਾਂ ਹੀ ਲੋਕਾਂ ਨੇ ਮੁੱਖ ਮੰਤਰੀ ਮੰਨ ਲਿਆ ਸੀ, ਔਰ ਲੱਖਾਂ ਲੋਕਾਂ ਨੇ WhatsApp ਦੇ ਥਰੂ, ਟੈਕਸਟ ਮੈਸੇਜ ਦੇ ਥਰੂ ਪਾਰਟੀ ਨੂੰ ਆਖਿਆ ਕਿ ਮਾਨ ਸਾਹਿਬ ਨੂੰ ਜਿਹੜਾ ਹੈਗਾ ਮੁੱਖ ਮੰਤਰੀ ਦਾ ਚਿਹਰਾ ਬਣਾਓ। ਔਰ ਪਾਰਟੀ ਨੇ ਜਦੋਂ ਮੁੱਖ ਮੰਤਰੀ ਦਾ ਚਿਹਰਾ ਸਰਦਾਰ ਭਗਵੰਤ ਸਿੰਘ ਮਾਨ ਨੂੰ ਬਣਾਇਆ, ਪੰਜਾਬ ਦੇ ਇਤਿਹਾਸ ਦੀ ਸਭ ਤੋਂ ਵੱਡੀ ਜਿੱਤ, 92 ਸੀਟਾਂ ਦੀ ਜਿੱਤ ਆਮ ਆਦਮੀ ਪਾਰਟੀ ਨੂੰ ਮਿਲੀ। ਔਰ ਮਾਨ ਸਾਹਿਬ ਦੇ ਦਿਲ ਦੇ ਵਿੱਚ ਪੰਜਾਬ ਦੇ ਪ੍ਰਤੀ ਦਰਦ ਹੈ, ਪੰਜਾਬ ਉਹਨਾਂ ਦੇ ਦਿਲ ਦੇ ਵਿੱਚ ਵੱਸਦਾ ਆ। ਔਰ ਪਹਿਲੇ ਦਿਨ ਤੋਂ ਚਾਹੇ ਉਹ 43,000 ਨੌਕਰੀਆਂ ਦੇਣ ਦੀ ਗੱਲ ਹੋਵੇ, ਚਾਹੇ ਸਕੂਲ ਆਫ ਐਮੀਨੈਂਸ ਬਣਾਉਣ ਦੀ ਗੱਲ ਹੋਵੇ, ਆਮ ਆਦਮੀ ਕਲੀਨਿਕ ਬਣਾਉਣ ਦੀ ਗੱਲ ਹੋਵੇ, ਬਿਜਲੀ ਫ੍ਰੀ ਦੇਣ ਦੀ ਗੱਲ ਹੋਵੇ, ਸੜਕ ਸੁਰੱਖਿਆ ਫੋਰਸ ਬਣਾਉਣ ਦੀ ਗੱਲ ਹੋਵੇ ਜਿਹਨੇ ਹਜ਼ਾਰਾਂ ਜ਼ਿੰਦਗੀਆਂ ਬਚਾਈਆਂ, ਕਿਸਾਨਾਂ ਦੀ ਬਾਂਹ ਫੜਨ ਦੀ ਗੱਲ ਹੋਵੇ, ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਾਉਣ ਦੀ ਗੱਲ ਹੋਵੇ, ਪ੍ਰਾਈਵੇਟ ਥਰਮਲ ਪਲਾਂਟ ਨੂੰ ਖਰੀਦ ਕੇ ਸਰਕਾਰੀ ਥਰਮਲ ਪਲਾਂਟ ਬਣਾਉਣ ਦੀ ਗੱਲ ਹੋਵੇ, ਇਹ ਚੀਜ਼ਾਂ ਗਵਾਹ ਨੇ ਕਿ ਪੰਜਾਬ ਉਹਨਾਂ ਦੇ ਦਿਲ ਦੇ ਵਿੱਚ ਵਸਦਾ, ਪੰਜਾਬ ਦੇ ਲੋਕ ਉਹਨਾਂ ਨੂੰ ਪਿਆਰ ਕਰਦੇ ਆ। ਇਸ ਇਤਿਹਾਸ ਦੀ ਸਭ ਤੋਂ ਮਜ਼ਬੂਤ ਸਰਕਾਰ ਹੈ। ਇਹ ਸਰਕਾਰ ਤੇ ਐਂ ਚੱਲੂਗੀ ਔਰ ਲਗਾਤਾਰ ਲੋਕਾਂ ਦੇ ਹਿੱਤਾਂ 'ਚ ਕੰਮ ਕਰਦੀ ਰਹੂਗੀ। ਲੇਕਿਨ ਇਹਨਾਂ ਦੀ ਜਿਹੜੀ ਨਫ਼ਰਤ ਦੀ ਦੁਕਾਨ ਹੈ ਬੀਜੇਪੀ ਦੀ, ਵੰਡ ਪਾਊ ਰਾਜਨੀਤੀ ਦੀ ਦੁਕਾਨ ਹੈਗੀ ਹੈ, ਡਰਾਉਣ ਦੀ ਪੰਜਾਬ ਦੇ ਵਿੱਚ ਦੁਕਾਨ ਹੈਗੀ ਹੈ, ਸੰਵਿਧਾਨ ਦੇ ਖਿਲਾਫ ਜਾਣ ਦੀ ਗੱਲ ਹੈਗੀ ਹੈ, ਲੋਕਤੰਤਰ ਨੂੰ ਤੋੜਨ ਦੀ ਗੱਲ ਹੈਗੀ ਹੈ, ਉਹ ਪੰਜਾਬ 'ਚ ਕਾਮਯਾਬ ਨਹੀਂ ਹੋ ਸਕਦੀ।
ਜੀ, ਤੁਸੀਂ ਕਿਹਾ ਸੰਵਿਧਾਨ ਨੂੰ ਤੋੜਨ ਦੀ ਗੱਲ, ਉਹ ਇਹ ਗੱਲ ਕਹਿੰਦੇ ਨੇ, ਉਹ ਕਹਿੰਦੇ ਸੀ ਜਦੋਂ ਪੀਐਮ ਮੋਦੀ ਨੇ ਸਹੁੰ ਚੁੱਕੀ ਹੈ, ਕਹਿੰਦੇ ਸੰਵਿਧਾਨ ਮੱਥੇ ਨੂੰ ਲਾ ਕੇ ਸਹੁੰ ਚੁੱਕੀ ਹੈ ਉਹਨਾਂ ਨੇ।
ਨਹੀਂ ਦੇਖੋ, ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ ਵਾਲੀ ਗੱਲ ਹੁੰਦੀ ਹੈ। ਕਹਿਣ ਨੂੰ ਤਾਂ ਤੁਸੀਂ ਬਹੁਤ ਕੁਝ ਕਹਿੰਦੇ ਹੋ, ਤੇ ਹੁਣ ਤੁਸੀਂ ਦੇਖੋ ਪਿਛਲੇ 10 ਸਾਲਾਂ ਦੇ ਵਿੱਚ ਬੀਜੇਪੀ ਨੇ ਜਿਸ ਤਰੀਕੇ ਨਾਲ ਮੁਲਕ ਦੇ ਵਿੱਚ 6 ਚੁਣੀਆਂ ਹੋਈਆਂ ਸਰਕਾਰਾਂ ਗੈਰ ਸੰਵਿਧਾਨਿਕ ਢੰਗ ਦੇ ਨਾਲ ਤੋੜੀਆਂ, ਅਰੁਣਾਚਲ ਹੋ ਗਿਆ, ਕਰਨਾਟਕਾ ਹੋ ਗਿਆ, ਗੋਆ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਮੱਧ ਪ੍ਰਦੇਸ਼ ਹੋ ਗਿਆ, ਇਹ ਕਿਸੇ ਤੋਂ ਛੁਪਿਆ ਹੋਇਆ ਕੀ ਇਹ ਸੰਵਿਧਾਨ ਦਾ ਪੱਖ ਪੂਰਨ ਦੀ ਗੱਲ ਹੈਗੀ ਹੈ? ਔਰ ਜਿਸ ਤਰੀਕੇ ਨਾਲ ਤੁਸੀਂ ਇੱਕ ਮਤਲਬ ਉਹ ਵੱਡਾ ਉਹ ਬਣਾਇਆ ਪੂਰੇ ਹਿੰਦੁਸਤਾਨ ਦੇ ਵਿੱਚ ਕਿ ਅਸੀਂ ਸੰਵਿਧਾਨ ਵੱਲ ਬਦਲਣਾ, ਸਾਨੂੰ 400 ਸੀਟਾਂ ਦੇ ਦਿਓ, ਇਹਨਾਂ ਦੇ ਲੀਡਰ ਕਹਿੰਦੇ ਰਹੇ ਆ ਉਹ, ਠੀਕ ਹੈ ਕਿ ਨਹੀਂ? ਤੇ ਇਹ ਗੱਲ ਵੱਖਰੀ ਹੈ ਕਿ ਲੋਕ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨਾ ਕੇਵਲ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਵੀ ਇਹਨਾਂ ਦਾ ਜਿਹੜਾ 400 ਪਾਰ ਦਾ ਨਾਰਾ ਫੁੱਸ ਹੋ ਗਿਆ ਔਰ 240 ਤੇ ਰਹਿ ਗਏ। ਔਰ ਪੰਜਾਬ ਦੇ ਵਿੱਚ ਮੈਂ ਤੇ ਜਾਖੜ ਸਾਹਿਬ ਨੂੰ ਬਲਕਿ ਤੁਹਾਡੇ ਮਾਰਫਤ ਇੱਕ ਹੋਰ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਾਖੜ ਸਾਹਿਬ, ਤੁਸੀਂ ਤਾਂ ਪਹਿਲਾਂ ਹੀ ਅਬੋਹਰ ਦੇ ਲੋਕਾਂ ਨੇ ਤਾਂ ਨਕਾਰਤਾ ਸੀ, ਪੰਜਾਬ ਦੇ ਨਕਾਰੇ ਹੋਏ ਲੀਡਰ ਹੋ ਤੁਸੀਂ, ਹੁਣ ਤੁਹਾਨੂੰ ਬੀਜੇਪੀ ਦੇ ਵਿੱਚ ਵੀ ਤੁਸੀਂ ਨਕਾਰੇ ਹੋਏ ਹੋ, ਕਿਉਂਕਿ ਤੁਹਾਡੀ ਅਗਵਾਈ ਦੇ ਵਿੱਚ ਜਦੋਂ ਇਲੈਕਸ਼ਨ ਲੜਿਆ ਉਸ ਤੋਂ ਪਹਿਲਾਂ ਬੀਜੇਪੀ ਦੀਆਂ ਪੰਜਾਬ 'ਚ 2 ਸੀਟਾਂ ਸੀ, ਤੁਸੀਂ ਤੇ ਜ਼ੀਰੋ ਕਰਤਾ, ਠੀਕ ਹੈ ਨਾ? ਇਹੀ ਕਾਰਨ ਹੈ ਕਿ ਬੀਜੇਪੀ ਵੀ ਤੁਹਾਨੂੰ ਸੀਰੀਅਸ ਨਹੀਂ ਲੈਂਦੀ। ਤੁਹਾਨੂੰ ਆਪਣੀ ਹੈਸੀਅਤ ਉੱਤੇ ਦੇਖਣੀ ਚਾਹੀਦੀ ਆ, ਕਿਉਂਕਿ ਬਿੱਟੂ, ਰਵਨੀਤ ਬਿੱਟੂ, ਉਹ ਵੀ ਤਾਂ ਹਾਰਿਆ ਹੋਇਆ ਕੈਂਡੀਡੇਟ ਹੈ। ਜੇ ਤੁਸੀਂ ਕਿਸੇ ਨੂੰ ਵੀ ਮੰਤਰੀ ਬਣਾਉਣਾ ਹੈ ਤੇ ਜਾਖੜ ਸਾਹਿਬ ਨੂੰ ਕਿਉਂ ਨਹੀਂ ਬਣਾਇਆ ਪਾਰਟੀ ਨੇ? ਸੋ ਜਾਖੜ ਸਾਹਿਬ ਨੂੰ ਦੱਸਤਾ, ਇਹ ਸਾਰੀਆਂ ਜਿਹੜੀਆਂ ਗੱਲਾਂ ਕਰ ਰਹੇ ਆ ਉਹ ਆਪਣੀ ਇਮੇਜ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਆ ਪਾਰਟੀ ਦੇ ਵਿੱਚ, ਠੀਕ ਹੈ ਨਾ, ਆਪਣੀ ਪਿੱਠ ਥਪਥਪਾਉਣ ਦੀ ਗੱਲ ਕਰ ਰਹੀ ਹੈ। ਤੇ ਪੰਜਾਬ ਦੇ ਵਰਗੀ ਸਟੇਟ ਦੇ ਵਿੱਚ ਬੀਜੇਪੀ ਦਾ ਜਿਹੜਾ ਟੈਂਪਰਾਮੈਂਟ ਹੈ ਉਹ ਕਦੇ ਕਾਮਯਾਬ ਨਹੀਂ ਹੋ ਸਕਦਾ।
ਤਾਂ ਤੁਸੀਂ ਕਿਹਾ ਸੁਨੀਲ ਜਾਖੜ ਦੀ ਅਗਵਾਈ ਦੇ ਵਿੱਚ ਜਿਹੜੀਆਂ 2 ਸੀਟਾਂ ਸੀ ਉਹ ਵੀ ਹਾਰ ਗਏ, ਪਰ ਜਾਖੜ ਸਾਹਿਬ ਕਹਿੰਦੇ ਨੇ ਸਾਡਾ ਵੋਟ ਸ਼ੇਅਰ ਹੈ ਜਿਹੜਾ ਉਹ ਵੱਧ ਗਿਆ, ਕਹਿੰਦੇ ਪਿੰਡਾਂ ਤੱਕ ਬੀਜੇਪੀ ਚਲੀ ਗਈ।
ਰਾਜਵੀਰ ਜੀ, ਕੁਛ ਨਹੀਂ ਵਧਿਆ, ਠੀਕ ਹੈ। ਤੁਸੀਂ ਦੇਖੋ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਦਾ ਕਿ ਬੀਜੇਪੀ ਨੂੰ ਮਹਾਰਤ ਹਾਸਲ ਹੈ ਅੰਕੜਿਆਂ ਨਾਲ ਖੇਡਣ ਦੀ। ਤੁਸੀਂ ਬੇਰੁਜ਼ਗਾਰੀ ਦਾ ਅੰਕੜਾ ਲੈ ਲਓ ਇਹਨਾਂ ਤੋਂ, ਅਸਲੀਅਤ ਕੁਝ ਹੋਰ ਹੈ, ਅੰਕੜਾ ਕੁਝ ਹੋਰ ਦੇਣਗੇ। ਭੁੱਖਮਰੀ ਦਾ ਅੰਕੜਾ ਲੈ ਲਓ, ਰੁਜ਼ਗਾਰ ਦਾ ਅੰਕੜਾ ਲੈ ਲਓ, ਠੀਕ ਹੈ ਕਿ ਨਹੀਂ, ਜੀਡੀਪੀ ਦਾ ਅੰਕੜਾ ਲੈ ਲਓ, ਹਰ ਥਾਂ ਤੇ ਇਹ ਝੂਠ ਬੋਲਦੇ ਆ। ਇਸੇ ਕਰਕੇ ਇਹਨੂੰ ਭਾਰਤੀ ਝੂਠ ਪਾਰਟੀ ਕਹਿੰਦੇ ਆ ਔਰ ਬੀਜੇਪੀ ਦਾ ਉਹ ਹਿੱਸਾ ਹੈਗੇ ਆ। ਤੁਸੀਂ ਮੈਨੂੰ ਦੱਸੋ, ਪਹਿਲਾਂ 3 ਇਲੈਕਸ਼ਨ ਸੀਟਾਂ ਤੇ ਚੋਣਾਂ ਲੜਦੇ ਸੀ, ਹੁਣ 13 ਤੇ ਲੜਦੇ ਆ। ਪਹਿਲਾਂ ਤੁਸੀਂ ਅਕਾਲੀ ਦਲ ਨਾਲ ਲੜ ਕੇ ਚੋਣਾਂ ਲੜਦੇ ਸੀ, ਉਹ ਜਿਹੜੀਆਂ 10 ਸੀਟਾਂ ਤੇ ਅਕਾਲੀ ਦਲ ਦੇ ਚੋਣ ਨਿਸ਼ਾਨ ਨੂੰ ਵੋਟ ਪੈ ਜਾਂਦੀ ਸੀ, ਤੇ ਹੁਣ ਤੁਹਾਨੂੰ ਸਿੱਧੀ ਪੈ ਗਈ। ਗੱਲ ਤੇ ਉੱਥੇ ਹੀ ਹੈ। ਜੇਕਰ ਤੁਸੀਂ ਵਧੇ ਹੁੰਦੇ, ਠੀਕ ਹੈ ਨਾ, ਤੇ ਪੰਜਾਬ 'ਚ ਕੋਈ ਸੀਟ ਨਾ ਆ ਜਾਂਦੀ। ਤੁਸੀਂ ਤਾਂ 2 ਤੇ 0 ਤੇ ਰਹਿ ਗਏ। ਬਲਕਿ ਪੰਜਾਬ ਦੀਆਂ ਰਾਜਨੀਤਿਕ ਪਾਰਟੀ ਦੀ ਜੇ ਮੈਂ ਗੱਲ ਕਰਾਂ, ਕੱਲੀ ਆਮ ਆਦਮੀ ਪਾਰਟੀ ਪਹਿਲਾਂ ਨਾਲੋਂ ਵਧੀਆ ਮਜ਼ਬੂਤ ਹੋਈ ਹੈ। ਤੁਸੀਂ ਕਾਂਗਰਸ ਦੇਖ ਲਓ, 8 ਤੋਂ 7 ਤੇ ਆ ਗਏ, ਅਕਾਲੀ ਦਲ 2 ਤੋਂ 1 ਤੇ ਆ ਗਿਆ, ਬੀਜੇਪੀ 2 ਤੋਂ 0 ਤੇ ਚਲੀ ਗਈ, ਆਮ ਆਦਮੀ ਪਾਰਟੀ ਜਿਹੜੀ 1 ਤੋਂ ਜਿਹੜਾ 3 ਤੇ ਚਲੀ ਗਈ।
ਅਸੀਂ ਤਾਂ ਵਧੇ ਹਾਂ। ਸੋ ਇਸ ਕਰਕੇ ਅੰਕੜਿਆਂ ਨਾਲ ਨਾ ਖੇਡੋ। ਪੰਜਾਬ ਦੇ ਲੋਕ ਜਾਣਦੇ ਆ, ਪੰਜਾਬ ਦੇ ਲੋਕ ਝੂਠ ਦੀ ਰਾਜਨੀਤੀ ਨੂੰ ਪਸੰਦ ਨਹੀਂ ਕਰਦੇ, ਤੁਹਾਡੀ ਸਵਾਰਥ ਦੀ ਰਾਜਨੀਤੀ ਨੂੰ ਪਸੰਦ ਨਹੀਂ ਕਰਦੇ। ਮੈਂ ਇੱਕ ਚੀਜ਼ ਹੋਰ ਤੁਹਾਡੇ ਚੈਨਲ ਦੇ ਮਾਰਫਤ ਜਾਖੜ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਕਾਂਗਰਸ ਕਿਉਂ ਛੱਡੀ ਸੀ? ਆਪਦੀ ਸਵਾਰਥ ਕਰਕੇ ਛੱਡੀ ਸੀ ਕਿ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ ਸੀ? ਤੇ ਮੁੱਖ ਮੰਤਰੀ ਤੁਹਾਨੂੰ ਇਹ ਵੀ ਨਹੀਂ ਬਣਾਉਂਦੇ। ਰਵਨੀਤ ਬਿੱਟੂ ਨੂੰ ਮੰਤਰੀ ਬਣਾ ਕੇ ਚਿਹਰਾ ਦੱਸਤਾ ਉਹਨਾਂ ਨੇ ਕਿ ਜਿਹੜੀ ਕੀ ਹੈ ਬੀਜੇਪੀ ਹੈ, ਉਹ ਪੰਜਾਬ ਦੇ ਵਿੱਚ ਕਿਸ ਦੇ ਚਿਹਰੇ ਦੇ ਉੱਤੇ ਯਾਨੀ ਕਿ ਅੱਗੇ ਵਧੇਗੀ।
ਉਹਨਾਂ ਨੇ ਕਾਰਨ ਦੱਸਿਆ ਸੀ ਵੀ ਕਾਂਗਰਸ ਛੱਡਣ ਦਾ, ਉਹ ਕਹਿੰਦੇ ਡਿਸਿਪਲਿਨ ਨਹੀਂ ਹੈਗਾ ਕਾਂਗਰਸ ਦੇ ਵਿੱਚ, ਤਾਂ ਛੱਡੀ ਸੀ ਅਸੀਂ ਨੇ।
ਉਹਨਾਂ ਦੀ ਸਟੇਟਮੈਂਟ ਚਲਾ ਦਿਓ, ਉਹਨਾਂ ਨੂੰ ਦਿਖਾ ਵੀ ਦਿਓ। ਉਦੋਂ ਅਸੀਂ ਇੱਥੇ ਸੀ ਜਦੋਂ ਸਟੇਟਮੈਂਟ ਆਈ ਸੀ ਕਿ ਕਹਿੰਦੇ ਮੈਨੂੰ ਇਸ ਕਰਕੇ, ਮੈਂ ਖਾਸ ਕਮਿਊਨਿਟੀ ਨੂੰ ਬਿਲੋਂਗ ਕਰਦਾ ਤੇ ਮੈਨੂੰ ਇਸ ਕਰਕੇ ਮੁੱਖ ਮੰਤਰੀ ਨਹੀਂ ਬਣਾਇਆ, ਤੇ ਇਸ ਕਰਕੇ ਉਹਨਾਂ ਨੇ ਜਾਣੀ ਕਿ ਕਾਂਗਰਸ ਛੱਡੀ ਸੀ। ਠੀਕ ਹੈ ਨਾ? ਮੁੱਖ ਮੰਤਰੀ ਦਾ ਸੁਪਨਾ ਉਹਨਾਂ ਦਾ ਇੱਥੇ ਵੀ ਨਹੀਂ ਪੂਰਾ ਹੋਣਾ, ਠੀਕ ਹੈ ਨਾ? ਨੌ ਮਣ ਤੇਲ ਹੋਣਾ ਤੇ ਨਾ ਰਾਧਾ ਨੇ ਨੱਚਣਾ, ਠੀਕ ਹੈ ਨਾ? ਇੱਕ ਨਕਾਰਿਆ ਹੋਇਆ ਲੀਡਰ ਕੱਲ੍ਹ ਵੀ ਨਕਾਰਿਆ ਹੋਇਆ ਸੀ, ਅੱਜ ਵੀ ਨਕਾਰਿਆ ਹੋਇਆ, ਔਰ ਬੀਜੇਪੀ ਨੇ ਵੀ ਉਹਨੂੰ ਨਕਾਰ ਦੇਣਾ।
ਤਾਂ ਸੀਐਮ ਮਾਨ ਹੁਣ ਜਲੰਧਰ ਦੇ ਵਿੱਚ ਕੋਠੀ ਲੈਣ ਜਾ ਰਹੇ ਨੇ, ਫਿਰ ਕਿੰਨੇ ਸਮੇਂ ਵਾਸਤੇ ਰਹਿਣਗੇ ਉੱਥੇ?
ਫਿਰ ਉਹੀ ਗੱਲ, ਇਹ ਵੀ ਅੱਜ ਉਹਨਾਂ ਨੇ ਯਾਨੀ ਕਿ ਉਸ ਦੇ ਵਿੱਚ ਜ਼ਿਕਰ ਕੀਤਾ। ਹੁਣ ਤੁਸੀਂ ਦੇਖੋ ਵੀ ਆਮ ਆਦਮੀ ਪਾਰਟੀ ਹਰ ਇੱਕ ਚੋਣ ਨੂੰ ਬੜਾ ਸੀਰੀਅਸਲੀ ਲੈਂਦੀ ਆ। ਜਿਮਨੀ ਚੋਣ ਉੱਤੇ ਹੋਣ ਜਾ ਰਹੀ ਹੈ। ਸਰਦਾਰ ਭਗਵੰਤ ਸਿੰਘ ਮਾਨ ਨਾ ਕੇਵਲ ਪੰਜਾਬ ਦੇ ਮੁੱਖ ਮੰਤਰੀ ਨੇ, ਉਹ ਸਾਡੇ ਪੰਜਾਬ ਦੇ ਪ੍ਰਧਾਨ ਵੀ ਹੈਗੇ ਆ। ਜਦੋਂ ਤੁਸੀਂ ਚੋਣਾਂ ਲੜਨੀ ਹੈ, ਉੱਥੇ ਜਾ ਕੇ ਰਹੋਗੇ, ਉੱਥੇ ਕੈਂਪ ਕਰੋਗੇ ਚੋਣਾਂ ਦੇ ਦੌਰਾਨ, ਤਾਂ ਨੈਚੁਰਲੀ ਜਿਹੜੀ ਉੱਥੋਂ ਦੇ ਅਹੁਦੇਦਾਰ ਨੇ, ਉੱਥੋਂ ਦੇ ਪਾਰਟੀ ਦੇ ਵਲੰਟੀਅਰ ਨੇ, ਉਹ ਹੋਰ ਹੌਸਲੇ 'ਚ ਆ ਜਾਂਦੇ ਆ, ਹੋਰ ਸ਼ਿੱਦਤ ਦੇ ਨਾਲ ਕੰਮ ਕਰਦੇ ਆ ਤਾਂ ਕਿ ਉਹ ਜਿੱਤ ਪ੍ਰਾਪਤ ਕਰ ਸਕਣ। ਇਹ ਜਿਹੜਾ ਸੁਪਨਾ ਲੈਂਦੇ ਨਾ ਦੋ ਸੈਕਟਰ ਵਾਲਾ, ਉਹ ਸੁਪਨਾ ਪੂਰਾ ਹੋਣ ਵਾਲਾ ਹੈ ਨਹੀਂ ਇਹਨਾਂ ਦਾ।
ਤਾਂ ਦੋ ਸੈਕਟਰ ਵਾਲੀ ਜਿਹੜੀ ਕੋਠੀ ਇਹਨਾਂ ਨੇ ਕਿਹਾ ਫਿਰ ਵੀ ਛੱਡਣੀ ਪਊਗੀ। ਇਹ ਤਾਂ ਪਹਿਲਾਂ ਜਿਹੜੀ ਐਕਸਰਸਾਈਜ਼ ਕਰ ਰਹੇ ਨੇ ਸੀਐਮ ਮਾਨ, ਤਾਂ ਫਿਰ ਉਹ ਹਵਾ ਦੇ ਵਿੱਚ ਹੀ ਗੱਲਬਾਤ ਹੈ ਸਾਰੀ।
ਬਾਈ ਜੀ, ਇਹ ਕੋਠੀ ਪੰਜਾਬ ਦੇ ਲੋਕਾਂ ਨੇ ਦਿੱਤੀ ਹੈ, 92 ਸੀਟਾਂ ਜਿਤਾ ਕੇ ਦਿੱਤੀ ਆ, ਠੀਕ ਹੈ ਨਾ? ਇਹ ਕੋਠੀ ਤਾਂ ਐਂ ਚੱਲੂ, ਐਂ ਰਹੂਗੀ, ਇੱਥੋਂ ਹੀ ਮਾਨ ਸਾਹਿਬ ਦੀ ਸਰਕਾਰ ਚੱਲੂਗੀ। ਤੁਸੀਂ ਤਾਂ ਅਗਲੇ 10 ਸਾਲ ਵੀ ਸਰਕਾਰ ਇੱਥੋਂ ਹੀ ਚੱਲੂਗੀ, ਠੀਕ ਹੈ ਨਾ? ਇਹ ਚੀਜ਼ ਭੁੱਲ ਜੇ ਬੀਜੇਪੀ ਨੂੰ। ਘੱਟੋ ਘੱਟ ਪੰਜਾਬ ਦੇ ਵਿੱਚ ਅਸੀਂ ਅਕਸਰ ਇੱਕ ਚੀਜ਼ ਕਹਿੰਦੇ, ਅਸੀਂ ਨਹੀਂ ਕਹਿੰਦੇ, ਤੁਸੀਂ ਕਿਸੇ ਸਾਥ 'ਚ ਚਲੇ ਜਾਓ, ਤੁਸੀਂ ਉੱਥੇ ਜਾ ਕੇ ਪੁੱਛੋ ਬੀਜੇਪੀ ਕੀ ਹੈ, ਉਹ ਕਹਿੰਦੇ ਨਾ 3 ਚ ਨਾ 13 ਚ ਹੈ। ਸੋ ਬੀਜੇਪੀ ਪੰਜਾਬ 'ਚ ਕੱਲ੍ਹ ਵੀ ਜ਼ੀਰੋ ਸੀ ਤੇ ਬੀਜੇਪੀ ਪੰਜਾਬ 'ਚ ਅੱਜ ਵੀ ਜ਼ੀਰੋ ਹੈ।
ਤਾਂ ਕੀ ਕਹਿਣਾ ਚਾਹੋਗੇ ਫਿਰ ਬੀਜੇਪੀ? ਤੁਸੀਂ ਕਿਹਾ ਵੀ ਕੱਲ੍ਹ ਵੀ ਜ਼ੀਰੋ ਸੀ, ਅੱਜ ਵੀ ਜ਼ੀਰੋ ਸੀ, ਪਰ ਉਹ ਦਾਅਵਾ ਕਰਦੇ ਨੇ, ਕਹਿੰਦੇ ਆਉਣ ਵਾਲਾ ਸਮਾਂ ਸਾਡਾ ਹੈ ਬੀਜੇਪੀ ਦਾ, ਕਹਿੰਦੇ ਵਿਜ਼ਨ ਹੈ ਬੀਜੇਪੀ ਕੋਲ, ਕਹਿੰਦੇ ਹੋਰਾਂ ਕੋਲ ਵਿਜ਼ਨ ਨਹੀਂ ਹੈਗਾ।
ਸੁਪਨੇ ਲੈਣ ਤੇ ਕੋਈ ਟੈਕਸ ਲੱਗਦਾ? ਮੁੰਗੇਰੀ ਲਾਲ ਦੇ ਹਸੀਨ ਸੁਪਨੇ ਹੈ, ਹੋਰ ਲਓ, ਚੰਗੀ ਤਰ੍ਹਾਂ ਲਓ, ਕੀ ਫਰਕ ਪੈਂਦਾ? ਤੁਸੀਂ ਤਾਂ ਇੰਡੀਆ 'ਚ ਜਾਂਦੇ ਜਾਂਦੇ ਬਚ ਗਏ, ਠੀਕ ਹੈ ਕਿ ਨਹੀਂ? ਉੱਥੋਂ ਲੋਕਾਂ ਨੇ ਨਕਾਰਤਾ ਸੀ, ਪੰਜਾਬ ਦੇ ਸੁਪਨੇ ਲੈ ਰਹੇ ਹੋ, ਪੰਜਾਬ ਦੇ ਲੋਕ ਨਹੀਂ ਤੁਹਾਨੂੰ ਮੂੰਹ ਲਾਉਂਦੇ, ਠੀਕ ਹੈ ਨਾ?
ਤਾਂ ਜਾਖੜ
ਸਵਾਰਥ ਲੋਕਾਂ ਨੂੰ ਤਾਂ ਵੈਸੇ ਹੀ ਨਹੀਂ ਲਾਉਂਦੇ, ਠੀਕ ਹੈ ਨਾ? ਜਾਖੜ ਸਾਹਿਬ ਆਪਣੇ ਆਪ ਨੂੰ ਕਿਸਾਨ ਦਾ ਪੁੱਤ ਕਹਿੰਦੇ ਆ, ਤੁਸੀਂ ਦੱਸੋ ਇਹਨਾਂ ਦੇ ਐਕਸ਼ਨ ਕਿਹੜਾ ਕਿਸਾਨ ਦੇ ਪੁੱਤ ਵਾਲਾ ਹੈਗਾ, ਠੀਕ ਹੈ ਕਿ ਨਹੀਂ? ਆਹ ਜਦੋਂ ਕਿਸਾਨਾਂ ਦੇ ਜਦੋਂ ਤਿੰਨ ਕਾਨੂੰਨ ਵਾਪਸ ਲਏ ਕਿਸਾਨਾਂ ਦੇ ਪ੍ਰੈਸ਼ਰ ਦੇ ਵਿੱਚ ਮੋਦੀ ਸਾਹਿਬ ਨੇ, ਉਦੋਂ ਇਹਨਾਂ ਨਾਲ ਕਮਿਟਮੈਂਟ ਕੀਤੀ ਸੀ ਕਿ ਐਮਐਸਪੀ ਨੂੰ ਕਾਨੂੰਨੀ ਗਰੰਟੀ ਦਿਆਂਗੇ, ਪੂਰਾ ਨਹੀਂ ਹੋਇਆ। ਕਿਸਾਨ ਦੁਬਾਰਾ ਜਾ ਕੇ ਗੱਲ ਕਰਨੀ ਚਾਹੁੰਦੇ ਸੀ, ਆਹ ਹਰਿਆਣਾ ਦੇ ਬਾਰਡਰ ਤੇ ਰੋਕ ਲਿਆ। ਜਿਹੜਾ ਤਸ਼ੱਦਦ ਕੀਤਾ ਕਿਸੇ ਨੂੰ ਭੁੱਲਿਆ? ਉਸ ਤੋਂ ਪਹਿਲਾਂ 750 ਕਿਸਾਨ ਸ਼ਹੀਦ ਹੋ ਗਏ, ਕਿਸੇ ਨੂੰ ਭੁੱਲਿਆ? ਠੀਕ ਹੈ ਨਾ? ਉਦੋਂ ਤੁਸੀਂ ਬੋਲੇ ਨਹੀਂ। ਤੁਸੀਂ ਕਿਉਂ ਨਹੀਂ ਆਪਦੀ ਟੀਮ ਨੂੰ ਲੈ ਕੇ ਯਾਨੀ ਕਿ ਤਾਨਾਸ਼ਾਹ ਦੇ ਘਰ ਦੇ ਅੱਗੇ ਧਰਨਾ ਦਿੱਤਾ? ਕਿਉਂ ਨਹੀਂ ਉੱਥੇ ਮੁਜ਼ਾਹਰੇ ਕੀਤੇ? ਕਿਉਂ ਨਹੀਂ ਉਹਨਾਂ ਤੋਂ ਡਿਮਾਂਡ ਕੀਤੀ? ਪੰਜਾਬ ਦਾ ਯਾਨੀ ਕਿ 5500 ਕਰੋੜ ਰੁਪਈਆ ਆਰਡੀਐਫ ਦਾ ਰੋਕਿਆ ਹੋਇਆ, ਉਹ ਵੀ ਕਿਸਾਨਾਂ ਨਾਲ ਸੰਬੰਧਿਤ ਹੀ ਹੈ। ਮੰਡੀਆਂ ਦੀ ਡਿਵੈਲਪਮੈਂਟ ਹੋਣੀ ਹੈ, ਪਿੰਡਾਂ ਦੀ ਡਿਵੈਲਪਮੈਂਟ ਹੋਣੀ ਹੈ। ਕਹਿਣ ਨੂੰ ਤੁਸੀਂ ਕਿਸਾਨ ਦੇ ਪੁੱਤ ਹੋ, ਕਦੋਂ ਉਹਦੇ ਵਾਸਤੇ ਆਵਾਜ਼ ਉਠਾਈ ਹੈ?
ਤੁਸੀਂ ਦੇਖੋ, ਜਾਣੀ ਕਿ 2500 ਕਰੋੜ ਰੁਪਏ ਹੈਲਥ ਮਿਸ਼ਨ ਦਾ ਰੁਕਿਆ ਹੋਇਆ, ਉਹ ਤਾਂ ਆਮ ਆਦਮੀ ਕਲੀਨਿਕਾਂ ਤੇ ਲੱਗਣਾ ਸੀ, ਪੰਜਾਬ ਦੇ ਵਿੱਚ ਹੀ ਖਰਚ ਹੋਣੇ ਸੀ, ਪਿੰਡਾਂ 'ਚ ਹੀ ਖਰਚ ਹੋਣੇ ਸੀ। ਤੁਸੀਂ ਕਦੋਂ ਉਸ ਦੇ ਬਾਰੇ ਬੋਲੇ ਹੋ? ਸੋ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਇਹ ਚੱਲਦੀ ਨਹੀਂ ਹੈ ਹੁਣ।
ਤਾਂ ਬਿੱਟੂ ਸਾਹਿਬ ਦੀ ਤੁਸੀਂ ਤਸਵੀਰਾਂ ਦੇਖੀਆਂ ਹੋਣੀਆਂ, ਇਕੱਠਿਆਂ ਨੇ ਪ੍ਰੈਸ ਕਾਨਫਰੰਸ ਕੀਤੀ, ਫੂਡ ਪ੍ਰੋਸੈਸਿੰਗ ਮੰਤਰੀ ਲੱਗ ਗਏ ਨੇ ਬਿੱਟੂ, ਤਾਂ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਠੀਕ ਹੈ, ਉਹਨਾਂ ਨੂੰ ਮੁਬਾਰਕ, ਉਹਨਾਂ ਨੂੰ ਮੰਤਰੀ ਬਣਾਤਾ। ਵੈਸੇ ਹੈ ਤਾਂ ਇਹ ਵੀ ਸੰਵਿਧਾਨ ਦੇ ਖਿਲਾਫ ਹੀ ਹੈ ਨਾ, ਮਤਲਬ ਜਿਹਨੂੰ ਲੋਕਾਂ ਦੇ ਲੁਧਿਆਣੇ ਦੇ ਲੋਕਾਂ ਨੇ ਨਕਾਰਤਾ, ਠੀਕ ਹੈ ਨਾ, ਤੇ ਤੁਸੀਂ ਫੇਰ ਆਪਦੀ ਹੈਂਕੜਬਾਜੀ ਦੇ ਵਿੱਚ ਸੰਵਿਧਾਨ ਦੇ ਖਿਲਾਫ ਜਾਂਦੇ ਹੋ। ਹਾਲਾਂਕਿ ਪ੍ਰਧਾਨ ਮੰਤਰੀ ਕੋਲੇ ਇਹ ਯਾਨੀ ਕਿ ਪ੍ਰਿਵਿਲੇਜ ਹੈਗੀ ਹੈ, ਉਹ ਤੁਹਾਨੂੰ ਜਾਂ ਕਿਸੇ ਨੂੰ ਵੀ ਯਾਨੀ ਕਿ 6 ਮਹੀਨਿਆਂ ਵਾਸਤੇ ਉਹ ਮੰਤਰੀ ਬਣਾ ਸਕਦੇ ਆ, ਠੀਕ ਹੈ ਕਿ ਨਹੀਂ? ਬਟ ਹੈ ਤੇ ਇਹ ਤੋਹੀਨ ਹੀ ਹੈ ਨਾ ਜਿਹੜਾ ਮੈਂਡੇਟ ਲੋਕਾਂ ਨੇ ਦਿੱਤਾ ਹੈਗਾ।
ਤੁਸੀਂ ਕਿਹਾ 6 ਮਹੀਨਿਆਂ ਵਾਸਤੇ ਬਣਾ ਸਕਦੇ ਨੇ, ਤਾਂ 6 ਮਹੀਨਿਆਂ ਵਾਸਤੇ ਹੀ ਨੇ ਇਕੱਲੇ?
ਦੇਖੋ, ਹੁਣ ਕਿਤੇ ਯਾਨੀ ਕਿ ਜਿਹੜਾ ਉਹ ਹੁੰਦਾ ਚੁਣ ਕੇ ਤਾਂ ਜਾ ਨਹੀਂ ਸਕਦੇ ਕਿਤੋਂ ਇਹ, ਠੀਕ ਹੈ ਨਾ? ਉਹ ਰਾਜ ਰੂਜ ਸਭਾ 'ਚ ਕਿਤੇ ਭੇਜਤਾ ਤਾਂ ਗੱਲ ਵੱਖਰੀ ਹੈ, 6 ਮਹੀਨਿਆਂ ਵਾਸਤੇ ਹੀ ਹੈ।
ਤਾਂ ਦੇਖ ਸਕਦੇ ਹੋ ਤੁਸੀਂ ਆਮ ਆਦਮੀ ਪਾਰਟੀ ਦੇ ਉੱਪਰ ਜਿਸ ਤਰੀਕੇ ਦੇ ਨਾਲ, ਸੀਐਮ ਮਾਨ ਦੇ ਉੱਪਰ ਜਿਸ ਤਰੀਕੇ ਦੇ ਨਾਲ ਸੁਨੀਲ ਜਾਖੜ ਹੋਣਾਂ ਵੱਲੋਂ ਸਵਾਲ ਚੁੱਕੇ ਗਏ ਸੀ, ਤਾਂ ਇਹਨਾਂ ਨੇ ਬਖੂਬੀ ਉਹਨਾਂ ਦੇ ਜਵਾਬ ਦੇਣ ਦੀ ਜਿਹੜੀ ਕੋਸ਼ਿਸ਼ ਹੈ ਜਾਂ ਮੰਗਣ ਦੀ ਅਸੀਂ ਕੋਸ਼ਿਸ਼ ਹੈ ਉਹ ਕੀਤੀ ਹੈ। ਕੈਮਰਾ ਪਰਸਨ ਦਲਜੀਤ ਦੇ ਨਾਲ ਮੈਂ ਰਾਜਵੀਰ ਸਿੰਘ, pro Punjab TV, Chandigarh.